ਹਾਂਜੀ ਰਾਜੇ, ਕੀ ਹੋਇਆ ਤੁਹਾਡੇ ਨਾਲ ਤੇ ਕਿੱਥੇ ਸੀ ਤੁਸੀਂ ਤੇ ਕੌਣ ਤੁਹਾਨੂੰ ਤੁਹਾਡੇ ਘਰੇ ਲੈ ਕੇ ਆਇਆ?
ਸਾਨੂੰ ਬਸੰਤ ਅੰਕਲ ਲੈ ਕੇ ਆਏ ਆ ਪਿੰਡ ਡਾਲੇ ਵਾਲੇ, ਤੇ ਅਸੀਂ ਫਸ ਗਏ ਸੀਗੇ, ਫਸਾ ਦਿੱਤਾ ਗਿਆ ਸੀਗਾ ਸਾਨੂੰ ਮੁੰਬਈ ਵਿੱਚ ਜੀ। ਤੇ ਜਦੋਂ ਅਸੀਂ ਇੱਥੋਂ ਦਿੱਲੀ ਤੋਂ ਚੜ੍ਹੇ ਸੀਗੇ ਤਾਂ ਦਿੱਲੀ ਤੋਂ ਫਲੈਟ ਬੈਠੇ ਸੀਗੇ, ਬੰਬੇ ਪਹੁੰਚੇ ਤਾਂ ਬੰਬੇ ਵਾਲਿਆਂ ਨੇ ਫੜ ਕੇ ਤੁਹਾਨੂੰ ਜੇਲ੍ਹ 'ਚ ਦੇ ਦਿੱਤਾ।
ਕਿੱਥੇ ਚੱਲੇ ਸੀ ਤੁਸੀਂ?
ਅਸੀਂ ਕਤਰ 'ਚ ਚੱਲੇ ਸੀ ਜੀ।
ਕੀ ਕਰਨਾ?
ਅਸੀਂ ਹੋਮ ਵਰਕ ਕਰਨ ਚੱਲੇ ਸੀਗੇ ਤੇ ਉਹਨਾਂ ਨੇ ਟੂਰਿਸਟ ਲਗਾਇਆ ਸੀਗਾ ਵੀਜ਼ਾ ਜੀ।
ਤੇ ਬੰਬੇ ਏਅਰਪੋਰਟ ਤੇ ਹੀ ਤੁਹਾਨੂੰ ਰੋਕ ਲਿੱਤਾ ਗਿਆ?
ਹਾਂਜੀ, ਬੰਬੇ ਰੋਕਿਆ ਗਿਆ ਸੀ ਸਾਨੂੰ।
ਕੀ ਹੋਇਆ ਸੀ ਤੁਹਾਡੇ ਨਾਲ ਉੱਥੇ ਬੰਬੇ ਏਅਰਪੋਰਟ ਤੇ?
ਬੰਬੇ ਏਅਰਪੋਰਟ 'ਤੇ ਉਹਨਾਂ ਨੇ ਚੈੱਕ ਕੀਤਾ ਤੇ ਉੱਥੇ ਦੋ ਵੀਜ਼ੇ ਸ਼ੋਅ ਹੋਣ ਲੱਗੇ ਆ ਤੇ ਉਹ ਕਹਿੰਦੇ ਤੁਹਾਡਾ ਵੀਜ਼ਾ ਕਿਸ ਨੇ ਲਵਾਇਆ, ਤੇ ਮੈਂ ਹੁਣ ਏਜੰਟ ਦਾ ਨੰਬਰ ਦਿੱਤਾ ਤੇ ਏਜੰਟ ਦਾ ਨਾਮ ਲਿਆ ਸੀਗਾ। ਤੇ ਫਿਰ ਉਹਨਾਂ ਨੇ, ਮੈਂ ਏਜੰਟ ਨੂੰ ਕਈ ਫੋਨ ਲਾਏ ਉਸ ਦਿਨ ਵੀ, ਤਾਂ ਏਜੰਟ ਨੇ ਸਾਡਾ ਕੋਈ ਫੋਨ ਨਹੀਂ ਚੱਕਿਆ ਗਾ, ਨਾ ਉਹ ਰਾਜ ਕੌਰ ਕੁੜੀ ਨੇ ਚੱਕਿਆ ਫੋਨ ਸਾਡਾ, ਨਾ ਸਾਡੇ ਘਰਦਿਆਂ ਦਾ ਫੋਨ ਚੱਕਿਆ ਉਹਨਾਂ ਨੇ, ਕਿਸੇ ਦਾ ਕੋਈ ਕੰਟੈਕਟ ਨਹੀਂ ਚੱਕਿਆ। ਪਹਿਲਾਂ ਉਹਨਾਂ ਨੇ ਪੈਸੇ ਪਵਾਏ ਆ ਸਾਡੇ ਤੋਂ ਜੀ, ਪਹਿਲਾਂ 30,000 ਪਵਾਇਆ ਸਾਡੇ ਅਕਾਊਂਟ 'ਚੋਂ, ਤੇ ਬਾਅਦ 'ਚੋਂ ਉਸ ਨੇ ਬੱਸ ਅੱਡੇ 'ਚੋਂ ਸਾਨੂੰ ਬੁਲਾ ਕੇ ਤੇ ਉਸ ਨੇ ਸਾਨੂੰ 50,000 ਰੁਪਈਆ ਲਿਆ ਤੇ ਸਾਨੂੰ ਪ੍ਰੂਫ ਦਿੱਤੇ ਸੀਗੇ। ਤੇ ਬਾਕੀ ਹੁਣ ਸਾਡੇ ਘਰਦਿਆਂ ਨੇ ਹੈ ਨਾ ਕਰਜ਼ਾ ਚੱਕਿਆ ਤੇ ਕੁਝ ਪੈਸੇ ਹੋਰ ਵੀ ਲਏ ਆ ਮੰਗ ਤੰਗ ਕੇ ਹੈ ਨਾ ਸਾਰਿਆਂ ਤੋਂ, ਤੇ ਉਹਨਾਂ ਨੇ ਪੂਰੇ ਪੈਸੇ ਕੀਤੇ ਸੀਗੇ। ਤਾਂ ਏਜੰਟ ਨੇ ਸਾਡੇ ਨਾਲ ਧੋਖਾਧੜੀ ਕੀਤੀ ਹੈ।
ਤੇ ਏਜੰਟ ਦੇ ਸੰਪਰਕ ਵਿੱਚ ਕਿਵੇਂ ਆਏ ਤੁਸੀਂ?
ਉਹ ਰਾਜ ਕੌਰ ਨੇ ਕੰਟੈਕਟ ਕਰਵਾਇਆ ਸੀ ਸਾਡਾ।
ਕੌਣ ਆ ਰਾਜ ਕੌਰ?
ਰਾਜ ਕੌਰ ਹਿੰਮਤਪੁਰੇ ਤੋਂ ਆ ਜੀ।
ਤੁਹਾਡੀ ਕੋਈ ਫੈਮਿਲੀ ਮੈਂਬਰ ਆ ਜਾਂ ਰਿਸ਼ਤੇਦਾਰ ਆ, ਕੌਣ ਆ ਉਹ?
ਹਾਂਜੀ, ਰਿਸ਼ਤੇਦਾਰ ਹੀ ਆ ਉੱਥੋਂ।
ਤੇ ਉਸ ਤੋਂ ਬਾਅਦ ਜਿਵੇਂ ਜਦੋਂ ਤੁਸੀਂ ਬੰਬੇ ਏਅਰਪੋਰਟ ਤੇ ਫਸ ਗਏ ਤੇ ਕਿੰਨੇ ਦਿਨ ਰਹੇ ਹੋ ਉੱਥੇ ਤੁਸੀਂ?
ਹਾਂਜੀ, ਅਸੀਂ 5-6 ਦਿਨ ਰਹੇ ਹਾਂ ਜੀ ਜੇਲ੍ਹ 'ਚ।
ਜੇਲ੍ਹ 'ਚ ਰਹੇ ਹੋ?
ਹਾਂਜੀ।
ਉੱਥੇ ਹੋਰ ਵੀ ਸੀ ਇਦਾਂ ਦੇ ਕੇਸ ਕਿ ਤੁਸੀਂ ਇਕੱਲੇ ਸੀ?
ਉੱਥੇ ਹੋਰ ਵੀ ਬਹੁਤ ਕੇਸ ਸਨ ਸੀਗੇ ਜੀ।
ਤੇ ਤੁਹਾਡਾ ਕਿਵੇਂ ਜਿਹੜੇ ਤੁਹਾਨੂੰ ਛੁਡਾ ਕੇ ਲੈ ਕੇ ਆਏ ਆ, ਇਹਨਾਂ ਨਾਲ ਸੰਪਰਕ ਕਿਵੇਂ ਹੋਇਆ ਤੁਹਾਡਾ?
ਸਾਨੂੰ ਕਿਸੇ ਨੇ ਦੱਸਿਆ ਸੀ ਜੀ, ਬਸੰਤ ਅੰਕਲ, ਬਸੰਤ ਹੈਗਾ ਜਿਹੜਾ ਉਹ ਹੈ ਨਾ ਕੁੜੀਆਂ ਅੱਗੇ ਵੀ ਬਹੁਤ ਕਢਵਾ ਕੇ ਲਿਆਂਦੀਆਂ ਉਹਨਾਂ ਨੇ, ਤੇ ਇਸ ਕਰਕੇ ਮੇਰੇ ਮਾਂ ਪਿਓ ਨਾਲ ਉਹਨਾਂ ਨੇ ਕੰਟੈਕਟ ਕੀਤਾ ਤੇ ਫਿਰ ਬਸੰਤ ਅੰਕਲ ਸਾਨੂੰ ਲੈ ਕੇ ਆਏ ਆ ਕਾਰ 'ਚ ਕਢਵਾ ਕੇ ਜੀ।
ਹੁਣ ਕੀ ਕਾਰਵਾਈ ਚਾਹੁੰਦੇ ਹੋ ਤੁਸੀਂ ਉਸ ਏਜੰਟ ਦੇ ਉੱਤੇ? ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ?
ਜੀ, ਸਾਡੇ ਜਿਹੜੇ ਪੈਸੇ ਲੱਗੇ ਆ ਜੀ, 1.5 ਲੱਖ ਰੁਪਈਆ ਲਾ ਕੇ ਮੇਰੇ ਘਰਦਿਆਂ ਨੇ ਕਰਜ਼ੇ ਤੋਂ ਕਰਜ਼ਾ ਚੜ੍ਹਾਤਾ ਸਾਨੂੰ, ਇਸ ਕਰਕੇ ਅਸੀਂ ਆਪਣਾ ਕਰਜ਼ਾ ਲਵਾਉਣ ਲਈ ਕਾਰਵਾਈ ਕਰਨਾ ਚਾਹੁੰਦੇ ਹਾਂ ਜੀ।
ਬਸ।
ਗੁਰਵਿੰਦਰ ਸਿੰਘ ਡਾਲਾ ਜੀ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ SC wing Moga.
Gurvinder Singh ji, ਦਿਓ ਜਾਣਕਾਰੀ, ਇੱਕ ਲੜਕੀ ਨੂੰ ਜੇਲ੍ਹ ਚੋਂ ਛੁਡਵਾ ਕੇ ਲੈ ਕੇ ਆਏ ਆ, ਏਜੰਟ ਗਲਤ ਦੇ ਹੱਥ ਚੜ੍ਹ ਗਈ, ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਪਹਿਲਾਂ ਤਾਂ ਇਹ ਸਾਡੀ ਤਰਾਸਦੀ ਹੈ ਸਾਡੇ ਜਿਹੜਾ ਅਸੀਂ ਗਲਤ ਏਜੰਟਾਂ ਦੇ, ਜਿਨ੍ਹਾਂ ਕੋਲੇ ਕਿਸੇ ਤਰ੍ਹਾਂ ਦੀ ਕੋਈ ਅਥਾਰਟੀ ਨਹੀਂ ਹੁੰਦੀ ਬੰਦਿਆਂ ਬੱਚਿਆਂ ਨੂੰ ਜਾਂ ਲੇਬਰ ਨੂੰ ਬਾਹਰ ਵਿਦੇਸ਼ ਭੇਜਣ ਦੀ, ਅਸੀਂ ਉਹਨਾਂ ਦੇ ਧੱਕੇ ਚੜ੍ਹ ਜਾਂਦੇ ਹਾਂ ਤੇ ਉਸ ਦਾ ਸਾਨੂੰ ਖਮਿਆਜਾ ਭੁਗਤਣਾ ਪੈਂਦਾ, ਸਾਡੇ ਬੱਚੀਆਂ ਨੂੰ ਭੁਗਤਣਾ ਪੈਂਦਾ ਵਾ ਤੇ ਉਹ ਇਸ ਚੀਜ਼ ਦਾ ਸ਼ਿਕਾਰ ਹੁੰਦੀਆਂ ਵਾ, ਉੱਥੇ ਉਹਨਾਂ ਦਾ ਸ਼ੋਸ਼ਣ ਹੁੰਦਾ ਵਾ। ਤੇ ਕੁਝ ਦਿਨ ਪਹਿਲਾਂ 13 ਤਰੀਕ ਨੂੰ ਮੇਰੇ ਨਾਲ ਮੇਰੇ ਸਾਥੀ ਨੇ ਸਰਦਾਰ ਬਸੰਤ ਸਿੰਘ ਜੀ, ਪਹਿਲਾਂ ਵੀ ਉਹਨਾਂ ਨੇ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਹੀ ਬਹਰੀਨ ਤੋਂ ਲੜਕੀਆਂ ਜਿਹੜੀਆਂ ਬਾਹਰ ਫਸ ਗਈਆਂ ਸੀਗੀਆਂ, ਟਰੈਵਲ ਏਜੰਟਾਂ ਦੇ ਰਾਹੀਂ ਭੇਜੀਆਂ ਗਈਆਂ, ਉਹਨਾਂ ਨੂੰ ਛੁਡਵਾ ਕੇ ਲਿਆਂਦਾ ਸੀ। ਉਸ ਸਮੇਂ ਵੀ ਸਾਡੀ ਇਸ ਮੁਹਿੰਮ ਤੋਂ ਪਹਿਲਾਂ ਮੀਟਿੰਗ ਹੋਈ ਵੀ ਇਹ ਕਹਿੰਦੇ ਵੀ ਆਪਣਾ ਇਹ ਕੰਮ ਹੈ, ਆਪਾਂ ਕਿਵੇਂ ਕਰੀਏ। ਫਿਰ ਅਸੀਂ ਇਹਨਾਂ ਦੀਆਂ ਟਿਕਟਾਂ ਵਗੈਰਾ ਕਰਵਾ ਕੇ ਸਾਰੀਆਂ ਅਸੀਂ ਆਪਦੀ ਟੀਮ ਨਾਲ ਗੱਲ ਕਰਕੇ ਇਹਨਾਂ ਨੂੰ ਉੱਥੇ ਭੇਜਿਆ ਸੀਗਾ। ਇਵੇਂ ਹੀ ਹੁਣ ਇਹਨਾਂ ਨੇ ਸਾਨੂੰ ਦੱਸਿਆ, ਮੈਨੂੰ ਥੋੜ੍ਹੇ ਦਿਨ ਪਹਿਲਾਂ ਜਦੋਂ ਪਤਾ ਲੱਗਿਆ ਸਾਨੂੰ, ਇਹ ਕਹਿੰਦੇ ਵੀ ਆਹ ਗੱਲ ਹੈ। ਅਸੀਂ ਕਿਹਾ ਵੀ ਤੁਸੀਂ ਜਾਓ, ਠੀਕ ਹੈ, ਕਿਉਂਕਿ ਲੜਕੀ ਹੈ ਜਿਹੜੀ ਉਹ ਅਸੀਂ ਮਤਲਬ ਉੱਥੇ ਬੋਰਡਿੰਗ ਪਾਸ ਆ ਜਿਹੜਾ ਉਹ ਵੀ ਜਾਅਲੀ ਸੀਗਾ, ਵੀਜ਼ਾ ਏਜੰਟ ਨੇ ਟੂਰਿਸਟ ਲਗਵਾ ਕੇ ਭੇਜਤਾ, ਲੜਕੀ ਅਣਜਾਣ ਸੀਗੀ, ਪਿੰਡਾਂ ਦੇ ਵਿੱਚੋਂ ਰਹਿਣ ਵਾਲੀ ਲੜਕੀ ਸੀਗੀ, ਇਸ ਕਰਕੇ ਉਹ ਇਸ ਚੀਜ਼ ਦਾ ਸ਼ਿਕਾਰ ਹੋ ਗਈ। ਉੱਥੇ ਲੜਕੀ ਦੇ ਉੱਪਰ ਕੁਝ ਧਾਰਾਵਾਂ ਲਾ ਕੇ ਉਹਨੂੰ ਜੇਲ੍ਹ ਭੇਜਤਾ, ਕਿਉਂਕਿ ਉਹ ਪ੍ਰੋਪਰ ਮਿਸਗਾਈਡਡ ਹੋਈ ਵੀ ਸੀ ਲੜਕੀ ਟਰੈਵਲ ਏਜੰਟ ਦੁਆਰਾ। ਇਸ ਲਈ ਉਦੋਂ ਜਦੋਂ ਪਤਾ ਲੱਗਿਆ ਤਾਂ ਉੱਥੇ ਇਹਨਾਂ ਨੇ ਬੰਬੇ ਗਏ, ਇਹ ਮੁੰਬਈ, ਜਿੱਥੋਂ ਐਮਬੈਸੀ ਨੇ ਤੇ ਆਪਣਾ ਏਅਰਪੋਰਟ ਵਾਲਿਆਂ ਨੇ ਇਹਦੇ ਉੱਤੇ ਜਿਹੜਾ ਕੇਸ ਦਾਇਰ ਕਰਤਾ ਸੀਗਾ। ਉੱਥੇ ਜਾ ਕੇ ਇਹਨਾਂ ਨੇ ਵਕੀਲ ਹਾਇਰ ਕੀਤਾ, ਪਹਿਲਾਂ ਸਾਰੀ ਜਾਣਕਾਰੀ ਕਲੈਕਟ ਕੀਤੀ ਤੇ ਉਹਦੇ ਆਧਾਰ ਦੇ ਉੱਤੇ ਹੀ ਉੱਥੋਂ ਲੜਕੀ ਨੂੰ ਜੇਲ੍ਹ ਦੇ ਵਿੱਚੋਂ, ਜਿਹੜੀ ਪਿਛਲੇ 7-8 ਦਿਨਾਂ ਤੋਂ ਉੱਥੇ ਬੰਦ ਸੀਗੀ ਲੌਕਅਪ ਦੇ ਅੰਦਰ, ਉਹਨੂੰ ਵਾਪਸ ਲੈ ਕੇ ਆਂਦਾ। ਇਸ ਲਈ ਇਹਨਾਂ ਦੇ ਇਸ ਉੱਦਮ ਲਈ ਅਸੀਂ ਸਾਰੇ ਹੀ ਆਪਦੇ ਜਿੰਨੀ ਸਾਡੀ ਟੀਮ ਹੈ, ਅੱਗੇ ਵੀ ਇਹ ਕੰਮ ਕਰਦੇ ਰਹਿੰਦੇ ਆ। ਹੋਰ ਅਸੀਂ ਇਹਨਾਂ ਨੂੰ ਚਾਹੁੰਦੇ ਆ ਵੀ ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਇਸ ਤਰ੍ਹਾਂ ਨੇਕ ਕੰਮ ਕਰਨ ਲਈ।
ਤੇ ਹੁਣ ਤੁਹਾਡੇ ਵੱਲੋਂ ਉਸ ਏਜੰਟ ਦੇ ਉੱਤੇ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਅਸੀਂ ਹੁਣ ਜਿਹੜੇ ਆ ਇਹਨਾਂ ਨੇ ਟੂਰਿਸਟ ਵੀਜ਼ਾ ਲਵਾਇਆ ਹੋਇਆ ਵਾ ਇਹਦਾ ਲੜਕੀ ਦਾ ਵਰਕ ਪਰਮਿਟ ਕਹਿ ਕੇ, ਠੀਕ ਹੈ, ਆਹ ਬੋਰਡਿੰਗ ਪਾਸ ਦਿੱਤਾ ਵਾ ਜਿਹੜਾ ਜਾਅਲੀ, ਜਿਹਦੇ ਕਰਕੇ ਲੜਕੀ ਉੱਥੇ ਫਸ ਗਈ। ਉਹਦੇ ਆਧਾਰ ਤੇ ਅਸੀਂ ਏਜੰਟ ਦੇ ਉੱਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਕਰਾਂਗੇ। ਪਤਾ ਕਰਾਂਗੇ ਵੀ ਪਹਿਲਾਂ ਵੀ ਉਹਨੇ ਇਹਨਾਂ ਬੱਚੀਆਂ ਨੂੰ ਕਿਸੇ ਨੇ ਸ਼ਿਕਾਰ ਬਣਾਇਆ ਹੋਊਗਾ, ਜਿਹੜਾ ਉਹਨਾਂ ਦੇ ਮੂੰਹ ਨੂੰ ਏਜੰਟਾਂ ਦੇ, ਜਾਅਲੀ ਏਜੰਟਾਂ ਦੇ। ਸਾਰੇ ਏਜੰਟ ਮਾੜੇ ਨਹੀਂ ਹੁੰਦੇ, ਬਹੁਤ ਸਾਰੇ ਏਜੰਟ ਆ ਜਿਹੜੇ ਲੀਗਲ ਤਰੀਕੇ ਨਾਲ ਕੰਮ ਕਰਦੇ ਆ, ਉਹਨਾਂ ਕੋਲੇ HR ਦਾ ਲਾਇਸੈਂਸ ਹੈ ਬੱਚੇ ਬਾਹਰ ਭੇਜਣ ਦਾ ਵਿਦੇਸ਼ ਦਾ, ਉਹ ਚੰਗੇ ਕੰਮ ਵੀ ਕਰਦੇ ਆ, ਉਹ ਪ੍ਰੋਵਾਈਡ ਕਰਦੇ ਆ, ਕੰਮ ਕਰਵਾਉਂਦੇ, ਲੋਕਾਂ ਨੂੰ ਰੋਜ਼ਗਾਰ ਮੁਹੱਈਆ ਕਰਾਉਂਦੇ ਆ। ਪਰ ਇਹੋ ਜਿਹੇ ਜਿਹੜੇ ਜਾਅਲੀ ਏਜੰਟ ਹੈ, ਜਿਹੜੇ ਸਿਰਫ ਆਪਦੀ ਜੇਬ ਗਰਮ ਕਰਨ ਲਈ ਲੋਕਾਂ ਦੇ ਅਹਿਸਾਸਾਂ ਨਾਲ, ਜਜ਼ਬਾਤਾਂ ਨਾਲ ਖੇਡਦੇ ਆ, ਉਹਨਾਂ ਉੱਤੇ ਅਸੀਂ ਜਿੰਨੀ ਵੀ ਬਣਦੀ ਹੋਈ ਸਖਤ ਕਾਰਵਾਈ ਕਰਾਵਾਂਗੇ। ਅਸੀਂ ਜਲਦੀ ਹੀ ਹੁਣ ਇਸ ਪਰਿਵਾਰ ਨਾਲ ਜਿਵੇਂ ਵੀ ਇਹ ਪਰਿਵਾਰ ਦੀ ਰਾਏ ਹੋਊਗੀ, ਰਾਏ ਮਸ਼ਵਰਾ ਹੋਊਗਾ ਕਰਕੇ ਅਸੀਂ ਉਹਦੇ ਉੱਤੇ ਦਰਖਾਸਤ ਦੇ ਕੇ ਅਗਲੇਰੀ ਕਾਰਵਾਈ ਛੇੜਾਂਗੇ।